ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਬਲੈਕ ਜਰਸੀ ਵੈੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਪੱਪੂ ਸਿੰਘ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ। ਹਾਂਜੀ।
ਤੇ ਪੱਪੂ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਜਾਂਦੇ ਹੈਗੇ, ਕੀ ਡਿਟੇਲ ਹੈ, ਕਹਿਮਾ ਸੂਆ ਹੈ,
ਇਹ ਪਹਿਲੇ ਸੂਏ ਸੂਈ ਆ ਵੀ, ਮੂੰਹੋਂ ਦੋ ਦੰਦ ਆ, ਸਵੇਰੇ ਸੂਈ ਆ ਅੱਜ ਤੜਕੇ।
ਜੇਰ ਜੂਰ ਪੈ ਗਈ?
ਤੇ ਹਾਂ, ਜੇਰ ਦੀ ਆਪਣੇ ਕੋਲ ਵੀਡੀਓ ਪ੍ਰੋਪਰ ਹੈਗੀ ਹੈ ਸਾਰਾ ਕੁਝ। ਤੇ 2.5-3 ਕਿਲੋ ਬੋਲੀ ਕੱਢੀ ਹੋਈ ਹੈ ਇਹਦੀ ਸਵੇਰੇ।
ਦੋਸਤੋ, ਪਹਿਲਾ ਸੂਆ ਜਰਸੀ ਅੰਗ 'ਚ ਵਹਿੜ ਹੈ, ਸਵੇਰੀ ਵੀਰ ਕਹਿੰਦਾ ਵੀ ਸੂਈ ਹੈ। ਤੇ ਮਾਂਗਰ ਕੀ ਹੈ ਵੀਰੇ?
ਮਗਰ ਬੱਚਾ ਬਾਈ।
ਦੋਸਤੋ, ਮਾਂਗਰ ਹੈਗਾ ਬੱਸਾ, ਜੇਰ ਜੇ ਆਪਾਂ ਵੀਰ ਕਹਿੰਦਾ ਡਨ ਹੈ। ਵੀਡੀਓ ਆਪਣੇ ਕੋਲੇ ਪ੍ਰੋਪਰ ਜੇਰ ਪੈਂਦੀ ਦੀ ਹੈਗੀ ਆ ਵਹਿੜ ਦੀ। ਦੋਸਤੋ, ਬਲੈਕ ਜਰਸੀ ਕਹਿ ਸਕਦੇ ਨਾ ਆਪਾਂ, ਬਲੈਕ ਰੰਗ 'ਚ ਚੰਗਾ ਕੱਦ ਕਾਠ ਵਾਲਾ ਦੋਸਤੋ ਜਰਸੀ ਵਾਲਾ, ਸਵੇਰੀ ਸੂਈ ਆ। ਤੇ ਚੋਣ ਚਵਾਦੀ ਕਿਵੇਂ ਬਾਪੂ?
ਇੱਕ ਨੰਬਰ ਆ ਬਾਈ।
ਚੋਣ ਚਵਾਦੀ ਇੱਕ ਨੰਬਰ ਹੈਗੀ।
ਹਾਂ ਹਾਂ, ਧਾਰਾ ਮਾਰ ਦਾਂਗੇ।
ਆਪਾਂ ਧਾਰਾ ਮਾਰ ਕੇ ਦੇਖ ਲਈਏ। ਦੋਸਤੋ, ਸ਼ਾਮ ਦਾ ਟਾਈਮ ਹੈ ਆਪਣਾ ਵੀਡੀਓ ਕਵਰ ਕਰਨ ਦਾ। ਤੇ ਸਵੇਰੇ ਕਿੰਨੀ ਕੁ ਬੋਲੀ ਕੱਢੀ ਹੈ ਵੀਰੇ?
ਸਵੇਰੇ ਕੱਢੀ ਆ 2.5-3 ਕਿਲੋ ਬੋਲੀ ਕੱਢੀ ਆ ਬਾਈ ਆਪਾਂ।
ਦੋਸਤੋ, ਪਹਿਲਣ ਵਹਿੜ ਆ, ਵੀਰ ਕਹਿੰਦਾ ਵੀ ਐਵੇਂ ਝੂਠ ਪਾਉਣ ਮਾਰੀਏ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ।
ਹਾਂ,
ਸਵੇਰੇ 3 ਕਿਲੋ ਬੋਲੀ ਕੱਢੀ ਆ, ਹੁਣ ਚਵਾਈ ਰੋਕੀ ਹੋਈ ਆ ਸ਼ਾਮ ਵਾਲੀ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 4:30 ਦੇ ਲਗਭਗ ਦਾਗਾ। ਤੇ ਮਾਂਗਰ ਪੱਪੂ ਬੱਸਾ, ਜੇਰ ਜੱਪਾ ਕੰਪਲੀਟ ਹੈ।
ਬੱਚਾ ਬਾਈ। ਹਾਂ ਹਾਂ, ਉਹ ਆਪਣੇ ਕੋਲ ਵੀਡੀਓ ਵੀਡੀਓ ਆਪਾਂ ਦਿਖਾ ਦਾਂਗੇ ਬਾਈ।
ਔਲ ਉਲ ਤਾਂ ਨਹੀਂ ਕਰਦੀ? ਔਲ ਉਲ ਤਾਂ ਨਹੀਂ ਕਰਦੀ?
ਨਾ ਨਾ, ਭੋਰਾ ਵੀ ਨਹੀਂ ਬਾਈ।
ਦੋਸਤੋ, ਔਲ ਵੀਰ ਕਹਿੰਦਾ ਕੋਈ
ਔਲ ਦੀ ਦਾ ਕੋਈ ਪਤਾ ਹੀ ਇਹੋ ਹੀ ਨਹੀਂ ਹੈਗਾ, ਇਹਨੂੰ ਪਤਾ ਹੀ ਨਹੀਂ ਹੈਗਾ ਔਲ ਦਾ।
ਦੋਸਤੋ ਔਲ ਵੀਰ ਕਹਿੰਦਾ ਕਰਦੀ ਨਹੀਂ। ਤੇ ਬਾਪੂ ਖੋਲ ਲੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਜਰਸੀਆਂ ਵਾਲਾ ਕੱਦ ਹੈਗਾ, ਚੰਗੀ ਫੇਸ ਕੁਆਲਿਟੀ, ਬਾਕੀ ਸਾਈਨਿੰਗ ਸਕੋਰ ਬੱਸੀ ਦਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਲੈਣ ਸਲੀਨ ਵਰਗੀ ਲੋਈਆਂ ਦੋਸਤੋ, ਬਾਕੀ ਪਿਆਰਾ ਜਿਹਾ ਫੇਸ ਹੈਗਾ ਬੱਸੀ ਦਾ।
ਬਸ ਫੇਸ ਦੇਖੋ ਬਾਕੀ ਧਿਆਨ।
ਤੇ ਸਵੇਰ ਦੀ ਚਵਾਈ ਵੀਰ ਕਹਿੰਦਾ ਵੀ 3 ਕਿਲੋ ਬੋਲੀ ਕੱਢੀ ਹੋਈ ਆ ਆਪਣੀ। ਜੇਰ ਜੱਪਾ ਕੰਪਲੀਟ ਆ, ਪੂਰੀ ਵੀਡੀਓ ਜੇਰ ਦੀ ਵੀਰ ਕਹਿੰਦਾ ਵੀ ਆਪਣੇ ਕੋਲੇ ਹੈਗੀ ਹੈਗੀ। ਬਾਕੀ ਤੋਰੇ ਤਾਰੇ ਦੀ ਹੈਗੀ ਆ ਵਹਿੜ ਬਿਲਕੁਲ ਸਾਫ਼, ਸੀਲ ਸਾਂਤ ਜੀ ਵਹਿੜ ਆ ਦੋਸਤੋ, ਬਿਲਕੁਲ ਐਨ ਵਾਜਬ ਜਿਹਾ ਰੇਟ ਵੀਰ ਤੋਂ ਧਾਰਾ ਮਾਰ ਕੇ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਪੱਪੂ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਪੱਪੂ ਬੱਛੀ ਛੱਡ ਕੇ ਵੀਰੇ ਧਾਰਾ ਮਾਰ ਕੇ ਦਿਖਾ ਦੇ। ਮਾਂਗਰ ਬੱਛਾ ਵੀਰੇ?
ਬੱਚਾ ਬਾਈ, ਬੱਚਾ।
ਦੋਸਤੋ, ਮਾਂਗਰ ਹੈਗਾ ਬੱਸਾ। ਆਹ ਦੇਖ ਸਕਦੇ ਹੋ ਦੋਸਤੋ, ਬੱਸਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ ਦੁੱਧ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਤੇ ਜੈਨੂਇਨ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ।
ਪਾਣੀ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਪੱਪੂ ਨਾਲ ਕੰਟੈਕਟ ਕਰ ਲਿਓ। ਪੱਪੂ, ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਮੋਬਾਈਲ ਨੰਬਰ ਆਪਣਾ 98788 50773,
98788 50773, ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ।
50773।
ਮਾਂਗਰ ਦੋਸਤੋ ਬੱਸਾ, ਜਰਸੀ ਅੰਗ ਚ ਵਹਿੜ, ਪਹਿਲਾ ਸੂਆ, ਤਾਜੀ ਸੂਈ ਹੈ, ਜੇਰ ਜਪੈਣ ਕੰਪਲੀਟ ਹੈ। ਦੋਸਤੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਬੱਸੀ ਸੀਲ ਸ਼ਾਂਤ ਹੈਗੀ, ਠੰਡਾ ਸੁਭਾਅ ਹੈਗਾ। ਲੈ ਬੱਪੂ ਧਾਰਾ ਮਾਰ ਕੇ ਦਿਖਾ ਦੇ ਵੀਰੇ ਥਣ ਧੋ ਕੇ।
ਦੋਸਤੋ, ਥਣ ਨੇੜੇ ਤੋਂ ਚੈੱਕ ਕਰ ਲਓ, ਬਹੁਤ ਚੰਗਾ ਥਣ ਕੱਢਿਆ ਬੱਸੀ ਨੇ, ਆਹ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਕੱਢਿਆ ਨਿਖਣ ਮੈਣ। ਬਾਕੀ ਦੋਸਤੋ, ਔਲ ਕਰਦੀ ਨਹੀਂ ਆ, ਤੁਹਾਡੇ ਸਾਹਮਣੇ ਹੈਗੀ। ਬੱਛਾ ਝੱਟ ਦੀ ਦਿਖਾਤੀ, ਜੇਰ ਪਈ ਦੀ ਵੀਡੀਓ ਵੀਰ ਕਹਿੰਦਾ ਵੀ ਆਪਣੇ ਕੋਲੇ ਹੈਗੀ ਹੈਗੀ, ਤੇ ਬੱਸਾ ਚੁੰਗਦਾ ਆਪਾਂ ਵੀਡੀਓ ਦੇ ਵਿੱਚ ਦਿਖਾਤਾ। ਚਵਾਈ ਦੀ ਵੀਰ ਕਹਿੰਦਾ ਹੈਗੀ ਐਨ ਇੱਕ ਨੰਬਰ ਆ, ਦੇਖ ਸਕਦੇ ਹੋ। ਚਵਾਈ ਪੱਖੋਂ ਦੋਸਤੋ ਹੈਗੀ ਹੈ, ਵੀਰ ਕਹਿੰਦਾ ਵੀ ਐਨ ਇੱਕ ਨੰਬਰ, 100 ਦੀ 100 ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਕੰਟੈਕਟ ਕਰ ਲਿਓ, ਤੇ ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਘਰ ਪਹੁੰਚ ਤੱਕ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ ਦੋਸਤੋ, ਧਾਰ ਦੀ, ਭਾਰ ਬੋਝ ਦੀ ਤੇ ਜੇਰ ਪੈਣ ਤੱਕ ਦੀ।
ਚਵਾਈ ਦਾ ਵੀ ਚਾਹੇ ਦੋਨੇ ਪਾਸੇ ਬਹਿ ਕੇ ਚੋ ਲੈ ਚਾਹੇ।
ਬਹਿੜ ਦੋਸਤੋ ਤੁਹਾਡੇ ਸਾਹਮਣੇ, ਵੀਰ ਕਹਿੰਦਾ ਵੀ ਚਵਾਈ ਪੱਖੋਂ ਇੰਨੀ ਸੀਲ ਹੈ, ਭਾਵੇਂ ਦੋਨੇ ਪਾਸੇ ਬਹਿ ਕੇ ਚਲੋ।
ਹਾਂ,
ਤੇ ਪੱਪੂ, ਲੈਣ ਦੇਣ ਵਾਲਾ ਰੇਟ ਕਰਦੇ ਜਾਇਜ਼ ਆ ਵੀਰੇ।
ਲੈਣ ਦੇਣ ਜਿਹੜਾ 55,000 ਦੀ ਦੇ ਦਾਂਗੇ ਬਈ ਯਾਰ।
ਦੋਸਤੋ, ਵੀਰ ਕਹਿੰਦਾ ਵੀ ਲੈਣ ਦੇਣ ਵਾਲਾ ਰੇਟ 55,000, 55,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।